ਵਾਹਿਗੁਰੂ ਸਾਹਿਬ ਜੀਓ। ਪਾਣੀ ਨਿਵ ਚੱਲਦਾ ਨੀਵਾਣ ਚਲਾਇਆ, ਸਭਨਾ ਰੰਗਾਂ ਨੂੰ ਮਿਲੈ ਰਲ ਜਾਈ ਰਲਾਇਆ। ਪਰ ਉਪਕਾਰ ਕਮਾਵਦਾ ਉਨ ਆਪ ਗਵਾਇਆ। ਕਾਠ ਨ ਡੋਬੈ ਪਾਲ ਕੈ ਸੰਗ ਲੋਹ ਤਰਾਇਆ। ਵੁੱਠੇ ਮੀਂਹ ਸੁਕਾਲ ਹੋਏ ਰਸ ਕਸ ਉਪਜਾਇਆ। ਜੀਵੰਦਿਆਂ ਮਰ ਸਾਧ ਹੋਏ ਸਫਲਿਓ ਜਗ ਆਇਆ। ਜੀਵਦਿਆਂ ਮਰ ਸਾਧ ਹੋਏ ਸਫਲਿਓ ਜਗ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ, ਚੱਲ ਰਿਹਾ ਇਹ ਸਮਾਂ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬਤੀਤ ਹੋ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਇਹ ਦਿਨ, ਇਹ ਪਹਿਰ, ਇਹ ਘੜੀਆਂ ਜਿਵੇਂ ਜਿਵੇਂ ਬਤੀਤ ਹੁੰਦੇ ਨੇ, ਆਵ ਘਟੈ ਉਮਰ ਘਟਦੀ ਜਾਂਦੀ ਹੈ, ਤਨ ਛੀਜੈ ਤੇ ਸਰੀਰ ਕਮਜ਼ੋਰ ਹੋਈ ਜਾਂਦਾ ਹੈ। ਇਹ ਗੁਰਮੁਖੋ ਸਦਾ ਚੱਲਦਾ ਰਹਿਣਾ ਹੈ। ਜਾਗਦਿਆਂ ਨਹੀਂ, ਸੁੱਤੇ ਪਏ ਆ, ਉਮਰ ਤਾਂ ਵੀ ਘਟਦੀ ਜਾਂਦੀ ਹੈ। ਪਰ ਉਹ ਸਮਾਂ ਸੁਭਾਗਾ ਹੈ ਜਿਹੜਾ ਸਮਾਂ ਸੱਚ ਦੇ ਨਾਲ ਜੁੜ ਜਾਂਦਾ ਹੈ। ਉਹ ਵੇਲਾ ਅੰਮ੍ਰਿਤ ਹੋ ਜਾਂਦਾ ਹੈ ਜਿਹੜਾ ਵੇਲਾ ਅੰਮ੍ਰਿਤ ਨਾਮ, ਅੰਮ੍ਰਿਤ ਬਾਣੀ ਨਾਲ ਜੁੜ ਜਾਂਦਾ ਹੈ।
ਵੇਲਾ ਸਾਰਿਆਂ ਲਈ ਇੱਕੋ ਜਿਹਾ ਹੁੰਦਾ ਹੈ, ਦਿਨ ਸਾਰਿਆਂ ਲਈ ਚੜ੍ਹਦਾ ਹੈ, ਪਰ ਜਿਹੜੇ ਅੰਮ੍ਰਿਤ ਨਾਮ ਅੰਮ੍ਰਿਤ ਬਾਣੀ ਨਾਲ ਜੁੜ ਜਾਂਦੇ ਨੇ ਉਹਨਾਂ ਲਈ ਇਹ ਵੇਲਾ ਅੰਮ੍ਰਿਤ ਹੋ ਜਾਂਦਾ ਹੈ। ਤੋ ਆਪ ਸੰਗਤਾਂ ਵਡਭਾਗੇ ਹੋ ਜੀ। ਭਾਈ ਗੁਰਦਾਸ ਸਾਹਿਬ ਜੀ ਦੀ ਨੌਵੀਂ ਵਾਰ ਦੀ ਇਹ 20ਵੀਂ ਪੌੜੀ ਦਾ ਪਾਠ ਆਪ ਨੇ ਸਰਵਣ ਕੀਤਾ। ਸਕਰੀਨ ਦੇ ਉੱਪਰ ਵੀ ਆਪ ਦਰਸ਼ਨ ਕਰ ਰਹੇ ਹੋ। ਜਿਵੇਂ ਗੁਰਮੁਖ ਪਿਛਲੀ ਪੌੜੀ ਆਪਾਂ ਵਿਚਾਰੀ ਸੀ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਗੁਰਸਿੱਖਾਂ ਦੀ, ਸਾਧੂਆਂ ਦੀ ਜ਼ਿੰਦਗੀ ਨੂੰ ਬਿਆਨ ਕਰਦਿਆਂ ਇਹ ਦੱਸਿਆ ਸੀ ਵੀ ਸਾਧੂਆਂ ਦੀ, ਰੱਬੀ ਪਿਆਰਿਆਂ ਦੀ ਜ਼ਿੰਦਗੀ ਧਰਤੀ ਵਰਗੀ ਹੁੰਦੀ ਹੈ। ਉਹਨਾਂ ਵਿੱਚ ਧਰਤੀ ਵਰਗਾ ਧੀਰਜ ਹੁੰਦਾ ਹੈ। ਜਿਹੜੇ ਗੁਣ ਧਰਤੀ ਦੇ ਵਿੱਚ ਨੇ ਉਹੀ ਗੁਣ ਸੰਤ ਜਨਾਂ ਦੇ ਵਿੱਚ, ਗੁਰਮੁਖਾਂ ਦੇ ਵਿੱਚ ਹੁੰਦੇ ਨੇ। ਜਿਹੜੀ ਅੱਜ ਦੀ ਇਹ ਪਾਵਨ ਪੌੜੀ ਹੈ, ਭਾਈ ਗੁਰਦਾਸ ਸਾਹਿਬ ਨੇ ਗੱਲ ਪਾਣੀ ਦੀ ਕੀਤੀ। ਸਿਆਣੇ ਕਹਿੰਦੇ ਨੇ ਸਿੱਖਣਾ ਹੋਵੇ ਤੇ ਹਰ ਇੱਕ ਚੀਜ਼ ਤੋਂ ਸਿੱਖਿਆ ਜਾ ਸਕੀਦਾ ਹੈ। ਕਿਸੇ ਨੇ ਕਿਹਾ ਸੀ ਵੀ ਜੇ ਕੁਛ ਵੀ ਨਾ ਹੋਵੇ ਫਿਰ ਕਿਵੇਂ ਸਿੱਖਿਆ ਜਾਂਦਾ ਹੈ? ਜੇ ਕੁਝ ਸਿੱਖਣਾ ਹੋਵੇ ਤੇ ਹਰ ਇੱਕ ਚੀਜ਼ ਤੋਂ ਸਿੱਖਿਆ ਜਾ ਸਕੀਦਾ ਹੈ। ਤੇ ਕਿਸੇ ਨੇ ਇਹ ਗੱਲ ਦਾ ਕਿਹਾ, ਕਹਿਣ ਲੱਗੇ ਜੇ ਹੋਵੇ ਨਾ ਕੁਛ ਫਿਰ ਕਿੱਥੋਂ ਸਿੱਖੀਏ? ਕਹਿਣ ਲੱਗੇ ਖਾਲੀ ਕਮਰੇ ਵਿੱਚ ਵੀ ਬੰਦਾ ਬੈਠਾ ਨਾ ਤਾਂ ਵੀ ਕੁਝ ਸਿੱਖ ਸਕਦਾ ਹੈ। ਜਿਹੋ ਜਿਹਾ ਉੱਚੂ ਬੋਲਾਂਗੇ ਉਹੋ ਜਿਹੀ ਆਵਾਜ਼ ਗੂੰਜਦੀ ਹੈ। ਜਿਹੋ ਜਿਹਾ ਉੱਚੀ ਬੋਲਾਂਗੇ ਖਾਲੀ ਕਮਰੇ ਵਿੱਚ ਉਹੋ ਜਿਹੀ ਆਵਾਜ਼ ਗੂੰਜਦੀ ਹੈ। ਸਿੱਖ ਇਹੀ ਸਿੱਖਿਆ ਜਾਂਦਾ ਹੈ, ਬੰਦਿਆ ਜਿਹੋ ਜਿਹਾ ਤੂੰ ਬੋਲੇਗਾ ਤੇਰੀ ਕੰਨਾਂ 'ਚ ਆਵਾਜ਼ ਵੀ ਉਹੋ ਜਿਹੀ ਪਏਗੀ। ਤੋ ਇਹ ਭਾਈ ਗੁਰਦਾਸ ਸਾਹਿਬ ਜੀ ਨੇ ਅੱਜ ਗੁਰਮੁਖੋ ਗੱਲ ਪਾਣੀ ਦੀ ਕੀਤੀ। ਪਾਣੀ ਦੀ ਮਨੁੱਖੀ ਜ਼ਿੰਦਗੀ ਵਿੱਚ ਵੀ ਬੜੀ ਮਹਾਨਤਾ ਹੈ ਤੇ ਧਰਮ ਦੀ ਦੁਨੀਆ ਦੇ ਵਿੱਚ ਵੀ ਪਾਣੀ ਦੇ ਬੜੇ ਗੁਣ ਗਾਏ ਜਾਂਦੇ ਹੈ। ਵੱਡੀਆਂ ਵੱਡੀਆਂ ਸਭਿਅਤਾਵਾਂ ਦੁਨੀਆ ਦੀਆਂ ਗੁਰਮੁਖੋ ਪਾਣੀ ਦੇ ਕਿਨਾਰੇ ਪੈਦਾ ਹੋਈਆਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਜ਼ਿੰਦਗੀ ਦਾ ਆਧਾਰ ਹੀ ਪਾਣੀ ਨੂੰ ਮੰਨਿਆ। ਕਿਤੇ ਗੁਰੂ ਬਾਬੇ ਨਾਨਕ ਸਾਹਿਬ ਨੇ ਇਹ ਬਚਨ ਕਿਹਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ।
ਭਾਈ ਗੁਰਦਾਸ ਸਾਹਿਬ ਕਹਿੰਦੇ, ਹੇ ਗੁਰੂ ਕਿਆ ਸਿੱਖਾ, ਜੇ ਤੂੰ ਗੁਰੂ ਕਾ ਸਿੱਖ ਬਣਨਾ ਨਾ ਤੇ ਕੁਛ ਪਾਣੀ ਦੇ ਕੋਲੋਂ ਸਿੱਖ। ਇਨਸਾਨ ਕਹਿੰਦੇ ਪਾਣੀ ਕੋਲੋਂ ਕੀ ਸਿੱਖਿਆ ਜਾ ਸਕਦਾ? ਪਾਣੀ ਨਾਲ ਤੇ ਪਿਆਸ ਬੁਝਾਈ ਜਾਂਦੀ ਹੈ, ਪਾਣੀ ਨਾਲ ਤੇ ਸਰੀਰ ਕੱਪੜੇ ਧੋਤੇ ਜਾਂਦੇ ਆ, ਸਿੱਖਣ ਵਾਲੀ ਕਿਹੜੀ ਗੱਲ ਹੈ ਪਾਣੀ 'ਚ? ਭਾਈ ਗੁਰਦਾਸ ਸਾਹਿਬ ਨੇ ਕਿਹਾ ਨਹੀਂ, ਜੇ ਸਿੱਖਣਾ ਹੋਵੇ ਤੇ ਪਾਣੀ ਤੋਂ ਬੜਾ ਕੁਝ ਸਿੱਖਿਆ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਗੁਰਮੁਖੋ ਪਹਿਲਾਂ ਹੀ ਬਚਨ ਕਿਹਾ, ਜਿਉ ਪਾਣੀ ਨਿਵ ਚੱਲਦਾ ਨੀਵਾਣ ਚਲਾਇਆ। ਪਾਣੀ ਦਾ ਸੁਭਾਅ ਹੈ, ਪਾਣੀ ਨੀਵੇਂ ਪਾਸੇ ਨੂੰ ਚੱਲਦਾ ਹੈ। ਅੱਗੇ ਜਾ ਕੇ ਨਾ ਇੱਕ ਭਾਈ ਗੁਰਦਾਸ ਸਾਹਿਬ ਜੀ ਦੀ ਗੁਰਮੁਖ ਪੌੜੀ ਆਏਗੀ, ਗੁਰਸਿੱਖੀ ਦੀ ਇਹ ਨਿਸ਼ਾਨੀ। ਗੁਰਸਿੱਖੀ ਦੀ ਨਿਸ਼ਾਨੀ ਕੀ ਹੈ? ਗੁਰੂ ਕੇ ਸਿੱਖਾਂ ਦੀ ਨਿਸ਼ਾਨੀ ਕੀ ਹੁੰਦੀ ਹੈ? ਕਿੱਦਾਂ ਦੇ ਹੁੰਦੇ ਨੇ ਗੁਰੂ ਕੇ ਸਿੱਖ? ਤੇ ਉੱਥੇ ਵੀ ਭਾਈ ਗੁਰਦਾਸ ਸਾਹਿਬ ਜੀ ਬਿਆਨ ਕਰਦੇ ਐ, ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਸਭ ਤੋਂ ਨੀਵਾਂ ਪਾਣੀ ਹੈ। ਜੇ ਅੱਜ ਵੀ ਕਿਤੇ ਮਨੁੱਖ ਦੀ ਉਚਾਈ ਮਾਪੀ ਜਾਂਦੀ ਹੈ ਨਾ ਵੀ ਕਿੰਨੀ ਉਚਾਈ ਤੇ ਫਿਰਦਾ, ਤੇ ਇੱਕ ਨਾਲ ਕਹਿੰਦੇ ਸਮੁੰਦਰ ਤਲ ਤੋਂ ਇੰਨੀ ਉਚਾਈ ਹੈ। ਇੱਦਾਂ ਕਿਹਾ ਜਾਂਦਾ ਨਾ ਜੀ, ਸਮੁੰਦਰ ਤਲ ਤੋਂ, ਸੀ ਲੈਵਲ ਤੋਂ ਇੰਨੀ ਉਚਾਈ ਹੈ। ਅਰਥ ਕੀ ਬਣਿਆ ਵੀ ਜਿਹੜਾ ਸਮੁੰਦਰ ਹੈ ਉਹ ਧਰਤੀ ਵਿੱਚ ਸਭ ਤੋਂ ਨੀਵਾਂ ਹੈ, ਉੱਥੋਂ ਉਚਾਈ ਸ਼ੁਰੂ ਹੁੰਦੀ ਹੈ ਸਮੁੰਦਰ ਦੀ ਉਚਾਈ। ਤੋ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਕਹਿਣ ਲੱਗੇ ਧਰਤੀ ਪੈਰਾਂ ਹੇਠ ਹੈ, ਪੈਰਾਂ ਦੇ ਹੇਠ ਧਰਤੀ ਹੈ ਤੇ ਧਰਤੀ ਨੂੰ ਪੁੱਟ ਕੇ ਦੇਖੀਏ ਤੇ ਥੱਲਿਓਂ ਫੇਰ ਪਾਣੀ ਨਿਕਲ ਆਉਂਦਾ ਹੈ। ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਪਾਣੀ ਚੱਲੈ ਨਿਵਾਣ ਨੂੰ, ਇਹ ਹੈ ਗੁਰਸਿੱਖੀ ਦੀ ਇਹ ਨਿਸ਼ਾਨੀ। ਪਾਣੀ ਚੱਲੈ ਨਿਵਾਣ ਨੂੰ, ਨਿਰਮਲ ਸੀਤਲ ਸੁੱਧ ਪੁਰਾਣੀ। ਮੈਲ ਤੋਂ ਰਹਿਤ ਹੈ ਪਾਣੀ। ਮੈਲਾ ਤੇ ਮਨੁੱਖ ਨੇ ਕੀਤਾ ਨਾ, ਵੈਸੇ ਪਾਣੀ ਨਿਰਮਲ ਹੈ, ਪਾਣੀ ਪਵਿੱਤਰ ਹੈ। ਗੁਰਮੁਖੋ ਜਿੱਥੋਂ ਗੰਗਾ ਨਿਕਲਦੀ ਉੱਥੋਂ ਤਾਂ ਪਵਿੱਤਰ ਹੈ ਨਾ। ਗੰਦਗੀ ਤਾਂ ਗੰਗਾ ਦੇ ਵਿੱਚ ਬੰਦਿਆਂ ਨੇ ਪਾਈ ਹੈ।
ਜਿਵੇਂ ਜਿਵੇਂ ਬੰਦਿਆਂ ਦੇ ਸ਼ਹਿਰਾਂ ਦੇ ਨੇੜੇ ਆਉਂਦੀ ਜਾਂਦੀ ਹੈ, ਉਵੇਂ ਉਵੇਂ ਗੰਗਾ ਮੈਲੀ ਹੁੰਦੀ ਜਾਂਦੀ ਹੈ। ਵੈਸੇ ਤੇ ਪਾਣੀ ਹੈ ਜਿਹੜਾ ਉਹ ਸ਼ੁੱਧ ਹੈ, ਪਵਿੱਤਰ ਹੈ। ਤੋ ਪਾਣੀ ਚੱਲੈ ਨਿਵਾਣ ਨੂੰ, ਪਾਣੀ ਦਾ ਇਹ ਸੁਭਾਅ ਹੈ ਨੀਵੇਂ ਪਾਸੇ ਨੂੰ ਚੱਲਦਾ ਹੈ। ਨਿਰਮਲ ਸੀਤਲ ਸੁੱਧ ਪ੍ਰਾਨੀ। ਫਿਰ ਕਿਹਾ ਬਹੁ ਰੰਗੀ ਇੱਕ ਰੰਗ ਹੋਈ। ਪਾਣੀ ਦਾ ਇੱਕੋ ਹੀ ਰੰਗ ਹੈ, ਪਰ ਬਹੁ ਰੰਗੀ ਹੋ ਜਾਂਦਾ ਹੈ। ਜਿਹੜੇ ਵੀ ਰੰਗ ਵਿੱਚ ਮਿਲਦਾ ਉਸੇ ਰੰਗ ਦਾ ਹੋ ਜਾਂਦਾ ਹੈ। ਰੱਬੀ ਪਿਆਰਿਆਂ ਦੇ ਲੱਛਣ ਗੁਰਮੁਖੋ ਇਦਾਂ ਦੇ ਹੁੰਦੇ ਨੇ, ਸਭ ਤੋਂ ਨੀਵੇਂ ਰਹਿੰਦੇ ਨੇ, ਨਿਵਾਣ ਵਾਲੇ ਪਾਸੇ ਨੂੰ ਚੱਲਦੇ ਨੇ, ਨੀਵਿਆਂ ਦੇ ਹੱਕ ਵਿੱਚ ਹੀ ਖੜਦੇ ਨੇ, ਕਿਉਂਕਿ ਪਾਣੀ ਦਾ ਸੁਭਾਅ ਵੀ ਨੀਵੇਂ ਪਾਸੇ ਚੱਲਣਾ ਹੈ। ਬਹੁ ਰੰਗੀ ਇੱਕ ਰੰਗ ਹੋਏ, ਇੱਕੋ ਰੰਗ ਦੇ ਹੁੰਦੇ ਨੇ ਪਰ ਸਾਰੇ ਰੰਗਾਂ ਵਿੱਚ ਮਿਲ ਜਾਂਦੇ ਆ। ਬਹੁ ਰੰਗੀ ਇੱਕ ਰੰਗ ਹੋਏ, ਸਭਨਾ ਅੰਦਰ ਇੱਕੋ ਜਾਣੀ, ਸਾਰਿਆਂ ਦੇ ਅੰਦਰ ਇੱਕੋ ਜੋਤ ਪਰਮੇਸ਼ਰ ਨੂੰ ਜਾਣਦੇ ਆ। ਇਹ ਸੰਤ ਜਨ ਦੇ ਗੁਣ ਨੇ ਨਾ, ਇਹ ਸਿੱਖ ਦੀ ਨਿਸ਼ਾਨੀ ਹੈ ਨਾ। ਫਿਰ ਕਹਿਣ ਲੱਗੇ ਤੱਤਾ ਹੋਵੇ ਧੁੱਪ ਵਿੱਚ, ਪਾਣੀ ਦਾ ਸੁਭਾਅ ਹੈ, ਠੰਡਾ ਵਿਰਤੀ ਹਾਣੀ, ਛਾਵੇਂ ਠੰਡਾ ਵਿਰਤੀ ਹਾਣੀ। ਪਾਣੀ ਨੂੰ ਜੇ ਕੋਈ ਧੁੱਪ ਦੇ ਵਿੱਚ ਰੱਖ ਦੇਵੇ ਤੱਤਾ ਹੋ ਜਾਂਦਾ ਹੈ। ਵੈਸੇ ਪਾਣੀ ਦਾ ਸੁਭਾਅ ਠੰਡਾ ਹੈ, ਬੜੇ ਧਿਆਨ ਨੁਕਤਾ ਸਮਝੋ ਇਹ ਗੱਲ ਦਾ। ਪਾਣੀ ਠੰਡਾ ਹੈ, ਪਰ ਪਾਣੀ ਨੂੰ ਜੇ ਕੋਈ ਧੁੱਪ ਵਿੱਚ ਰੱਖੇ ਫਿਰ ਤੱਤਾ ਹੋ ਜਾਂਦਾ ਹੈ। ਸਿੱਖ ਦਾ ਸੁਭਾਅ ਨਿਮਰਤਾ ਵਾਲਾ ਹੈ, ਪਾਣੀ ਵਰਗਾ ਹੈ, ਪਰ ਜੇ ਸਿੱਖ ਨੂੰ ਕੋਈ ਤੱਤੇ ਪਾਸੇ ਲਿਜਾਏਗਾ ਫਿਰ ਦੇਗ ਵੰਡਣ ਵਾਲਾ ਤਲਵਾਰ ਵੀ ਉਠਾ ਲੈਂਦਾ, ਫਿਰ ਤੱਤਾ ਹੋ ਜਾਂਦਾ ਹੈ। ਪਾਣੀ ਦਾ ਸੁਭਾਅ ਠੰਡਾ ਹੈ, ਕੋਈ ਥੱਲੇ ਅੱਗ ਬਾਲੇ ਤੇ ਤੱਤਾ ਹੋ ਜਾਂਦਾ। ਸਿੱਖ ਦਾ ਸੁਭਾਅ, ਸੰਤ ਦਾ ਸੁਭਾਅ ਵੀ ਠੰਡਾ ਹੈ, ਨਿਮਰਤਾ ਵਾਲਾ ਹੈ, ਪਰ ਜੇ ਕੋਈ ਥੱਲੇ ਅੱਗ ਬਾਲੇਗਾ ਫਿਰ ਇਹ ਤੱਤਾ ਹੋ ਜਾਂਦਾ ਹੈ। ਕਹਿਣ ਲੱਗੇ ਤੱਤਾ ਹੋਵੇ ਧੁੱਪ ਵਿੱਚ, ਛਾਵੇਂ ਠੰਡਾ ਵਿਰਤੀ ਆਣੀ, ਪਰ ਨਾਲ ਕਿਹਾ ਤਪਦਾ ਪਰ ਉਪਕਾਰ ਨੂੰ। ਜੇ ਪਾਣੀ ਤੱਤਾ ਵੀ ਹੋ ਗਿਆ ਨਾ ਤੇ ਗੁਰਮੁਖੋ ਪੈਟਰੋਲ ਨਹੀਂ ਬਣਦਾ। ਤੱਤਾ ਪਾਣੀ ਵੀ ਅੱਗ ਬਲਦੀ ਹੋਵੇ ਤੇ ਤੱਤਾ ਪਾਣੀ ਵੀ ਅੱਗ ਉੱਤੇ ਪਾ ਦਿਓ ਤਾਂ ਵੀ ਅੱਗ ਬੁਝਾ ਦਿੰਦਾ ਹੈ। ਉਹ ਆਪਣਾ ਪਰਉਪਕਾਰ ਨਹੀਂ ਛੱਡਦਾ। ਪਾਣੀ ਭਾਵੇਂ ਤੱਤਾ ਹੀ ਹੋ ਗਿਆ ਪਰ ਅੱਗ ਦਾ ਸਾਥ ਨਹੀਂ ਦਿੰਦਾ। ਜਦੋਂ ਅੱਗ ਤੇ ਪਾਵਾਂਗੇ ਅੱਗ ਨੂੰ ਫਿਰ ਵੀ ਬੁਝਾ ਦਿੰਦਾ। ਆਪਣਾ ਪਰਉਪਕਾਰ ਵਾਲਾ ਗੁਣ ਪਾਣੀ ਤੱਤਾ ਹੋ ਕੇ ਵੀ ਨਹੀਂ ਭੁੱਲਦਾ। ਸਿੱਖ ਦਾ ਵੀ ਇਹ ਗੁਣ ਹੈ। ਸਿੱਖ ਨੂੰ ਇਹ ਠੰਡਾ ਹੈ, ਕੋਈ ਇਹਦੇ ਥੱਲੇ ਅੱਗ ਬਾਲੇ ਤੱਤਾ ਹੋ ਜਾਂਦਾ ਹੈ, ਪਰ ਤੱਤਾ ਹੋ ਕੇ ਵੀ ਕਿਸੇ ਤੇ ਜ਼ੁਲਮ ਨਹੀਂ ਕਰਦਾ, ਭਲਾਈ ਕਰਦਾ ਹੈ।
ਤੱਤਾ ਹੋ ਕੇ ਵੀ ਲੋਕਾਂ ਦੇ ਦਿਲਾਂ ਨੂੰ ਠਾਰਦਾ ਹੈ। ਕਿਹਾ ਨਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ, ਚੂੰਕਾਰ ਅਜਾ ਹਿੰਮਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਇਹ ਔਰੰਗਜ਼ੇਬ, ਮੈਂ ਤੇ ਅਨੰਦਪੁਰ ਦੀ ਧਰਤੀ ਤੇ ਸਿਮਰਨ ਕਰਨ ਵਾਲਾ ਸੀ, ਇੱਕ ਪਰਮਾਤਮਾ ਦੀ ਆਰਾਧਨਾ ਕਰਨ ਵਾਲਾ ਸੀ, ਮੈਂ ਤੇ ਬਰਫ਼ ਦੇ ਵਾਂਗ ਠੰਡਾ ਹੋ ਕੇ ਬੈਠਾ ਸੀ। ਜ਼ੁਲਮਾਂ ਦੀ ਅੱਗ ਤਾਂ ਤੂੰ ਬਾਲੀ, ਜ਼ੁਲਮਾਂ ਦੀ ਅੱਗ ਤਾਂ ਤੂੰ ਬਾਲੀ। ਔਰੰਗਜ਼ੇਬ, ਮੈਂ ਤੇ ਬੰਦਗੀ ਕਰਨ ਵਾਲਾ, ਮੈਂ ਤੇ ਭਲਾ ਕਰਨ ਵਾਲਾ ਹਾਂ, ਪਰ ਤੂੰ ਮੇਰੇ ਥੱਲੇ ਅੱਗ ਬਾਲੀ, ਮੈਨੂੰ ਤਲਵਾਰ ਚੁੱਕਣ ਲਈ ਮਜਬੂਰ ਕੀਤਾ। ਤੇ ਮੈਂ ਜਾਣਦਾ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਸਿਰ ਤੋਂ ਪਾਣੀ ਉੱਠ ਜਾਏ, ਫਿਰ ਬੰਦਗੀ ਕਰਨ ਵਾਲਾ ਤਲਵਾਰ ਚੁੱਕਣ ਲਈ ਮਜਬੂਰ ਹੋ ਜਾਂਦਾ ਹੈ। ਉਦੋਂ ਤਲਵਾਰ ਚੁੱਕਣਾ ਵੀ ਧਰਮ ਹੋ ਜਾਂਦਾ ਹੈ। ਮੇਰਾ ਕਰਮ ਨਹੀਂ ਸੀ ਤਲਵਾਰ ਚੁੱਕਣਾ, ਪਰ ਤੂੰ ਮਜਬੂਰ ਕੀਤਾ ਮੈਨੂੰ ਜੰਗ ਦੇ ਮੈਦਾਨ ਆਉਣ ਦੇ ਲਈ। ਪਾਤਸ਼ਾਹ ਕਦੇ ਨਹੀਂ ਕਹਿੰਦੇ ਕਿ ਮੈਂ ਤਲਵਾਰ ਚਾਅ ਲਈ ਚੁੱਕੀ, ਪਾਤਸ਼ਾਹ ਕਹਿੰਦੇ ਮਜਬੂਰ ਹੋ ਗਿਆ ਮੈਂ ਤਲਵਾਰ ਚੁੱਕਣ ਦੇ ਲਈ, ਕਿਉਂਕਿ ਫਿਰ ਮੇਰਾ ਧਰਮ ਬਣਦਾ ਸੀ ਕਿ ਮੈਂ ਨਿਮਾਣਿਆਂ ਦੇ ਹੱਕ ਵਿੱਚ ਖੜਾ ਹੁੰਦਾ, ਮੈਂ ਨਿਤਾਣਿਆਂ ਦੇ ਹੱਕ ਵਿੱਚ ਖੜਾ ਹੁੰਦਾ। ਤੋ ਜਿਹੜੀ ਸਿੱਖ ਦੀ ਤਲਵਾਰ ਹੈ ਨਾ ਗੁਰਮੁਖੋ, ਉਹ ਜ਼ੁਲਮ ਕਰਨ ਵਾਸਤੇ ਨਹੀਂ ਉੱਠਦੀ। ਸਿੱਖ ਦੀ ਤਲਵਾਰ ਵੀ ਜ਼ੁਲਮ ਦਾ ਨਾਸ਼ ਕਰਨ ਵਾਸਤੇ ਉੱਠਦੀ ਹੈ। ਇਹ ਸੁਭਾਅ ਹੈ, ਕਿਉਂਕਿ ਸਿੱਖ ਤੇ ਪਾਣੀ ਵਰਗਾ ਹੈ, ਤੇ ਪਾਣੀ ਤਾਂ ਗਰਮ ਹੋਵੇ ਤਾਂ ਵੀ ਅੱਗ ਨੂੰ ਬੁਝਾਉਂਦਾ ਹੀ ਹੈ, ਠੰਡਾ ਹੋਵੇ ਤਾਂ ਵੀ ਅੱਗ ਨੂੰ ਬੁਝਾਉਂਦਾ ਹੀ ਹੈ, ਪਰ ਉਪਕਾਰ ਤੇ ਭੁੱਲਦਾ ਹੀ ਨਹੀਂ ਹੈ। ਇਸ ਕਰਕੇ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਸਿੱਖੀ ਦੀ ਇਹ ਨਿਸ਼ਾਨੀ ਹੈ, ਸਿੱਖ ਪਾਣੀ ਵਰਗਾ ਹੈ। ਅੱਜ ਗੁਰਮੁਖੋ ਜਿਹੜੀ ਇਹ ਪਾਵਨ ਪੌੜੀ ਹੈ ਸਾਡੀ, ਭਾਈ ਗੁਰਦਾਸ ਸਾਹਿਬ ਜੀ ਦੀ ਇਹ ਪਾਵਨ ਪੌੜੀ ਆਪਾਂ ਵਿਚਾਰਨੀ ਹੈ। ਇਹ ਪਾਵਨ ਪੌੜੀ ਵੀ ਸਾਨੂੰ ਇਹ ਸਿਖਾਉਂਦੀ ਹੈ। ਆਓ ਇੱਕ ਇੱਕ ਆਪਾਂ ਬਚਨ ਸਮਝਦੇ ਹਾਂ। ਜਿਉ ਪਾਣੀ ਨਿਵ ਚੱਲਦਾ ਨਿਵਾਣ ਚਲਾਇਆ। ਜਿਵੇਂ ਪਾਣੀ ਦਾ ਸੁਭਾਅ ਹੈ ਨੀਵੇਂ ਪਾਸੇ ਨੂੰ ਚੱਲਦਾ, ਪਾਣੀ ਕਦੇ ਆਪਣੇ ਆਪ ਉੱਚੇ ਪਾਸੇ ਨਹੀਂ ਚੱਲਦਾ। ਸੰਤ ਦਾ, ਗੁਰਮੁਖ ਦਾ ਇਹ ਲੱਛਣ ਹੈ, ਉਹ ਸਦਾ ਨੀਵੇਂ ਪਾਸੇ ਨੂੰ ਚੱਲਦਾ। ਗੁਰੂ ਨਾਨਕ ਦਾ ਸੁਭਾਅ ਹੈ, ਗੁਰੂ ਬਾਬਾ ਨੀਵਿਆਂ ਵੱਲ ਨੂੰ ਚੱਲਦਾ ਹੈ। ਗੁਰੂ ਬਾਬਾ ਕਦੇ ਮਲਕ ਭਾਗੂ ਦੇ ਘਰ ਨਹੀਂ ਜਾਂਦਾ। ਬਾਬਾ ਤੇ ਗੁਰਮੁਖੋ ਚੇਤਾ ਰੱਖੋ ਜੇ ਭਾਈ ਲਾਲੋ ਦੇ ਘਰ ਜਾਂਦਾ ਹੈ, ਕਿਉਂਕਿ ਇਹ ਸੁਭਾਅ ਹੁੰਦਾ ਗੁਰੂ ਪਰਮੇਸ਼ਰ ਦਾ, ਉਹ ਨੀਵੇਂ ਪਾਸੇ ਨੂੰ ਚੱਲਦੇ ਹਨ। ਸਭਨਾ ਰੰਗਾਂ ਵਿੱਚ ਮਿਲੈ ਰਲ ਜਾਏ ਰਲਾਇਆ। ਕਹਿਣ ਲੱਗੇ ਪਾਣੀ ਦਾ ਸੁਭਾਅ ਹੈ, ਸਾਰਿਆਂ ਰੰਗਾਂ ਦੇ ਵਿੱਚ ਮਿਲ ਜਾਂਦਾ ਹੈ।
ਕਿਸੇ ਰੰਗ ਦੇ ਵਿੱਚ ਪਾ ਦਿਓ, ਪਾਣੀ ਉਹੋ ਜਿਹਾ ਹੀ ਹੋ ਜਾਂਦਾ ਹੈ। ਪਰ ਸਾਰੇ ਰੰਗਾਂ ਦੇ ਵਿੱਚ ਰਲ ਕੇ ਵੀ ਚੇਤਾ ਰੱਖੋ ਜੇ ਆਪਣੀ ਸੀਤਲਤਾ ਨਹੀਂ ਭੁਲਾਉਂਦਾ। ਸਿੱਖ ਜਿੱਥੇ ਵੀ ਜਾਂਦਾ ਹੈ, ਸਾਰਿਆਂ ਵਿੱਚ ਉਹ ਜਿਹਾ ਹੀ ਹੋ ਜਾਂਦਾ ਹੈ, ਪਰ ਆਪਣੇ ਅੰਦਰ ਦੇ ਰੱਬੀ ਗੁਣ, ਆਪਣੀਆਂ ਚੰਗਿਆਈਆਂ ਫੇਰ ਵੀ ਨਹੀਂ ਛੱਡਦਾ ਗੁਰਮੁਖ। ਤੁਸੀਂ ਪਾਣੀ 'ਚ ਲਾਲ ਰੰਗ ਪਾ ਦਿਓ, ਪਾਣੀ 'ਚ ਨੀਲਾ ਰੰਗ ਪਾ ਦਿਓ, ਪਾਣੀ 'ਚ ਹਰਾ ਰੰਗ ਪਾ ਦਿਓ, ਉਹਨੇ ਹਰਾ ਹੋ ਜਾਣਾ, ਲਾਲ ਹੋ ਜਾਣਾ। ਪਰ ਜਿੱਥੇ ਅੱਗ ਬਲਦੀ ਹੋਵੇ, ਤੁਸੀਂ ਲਾਲ ਪਾਣੀ ਵੀ ਪਾ ਦਿਓ ਉਹਨੇ ਤਾਂ ਵੀ ਅੱਗ ਬੁਝਾ ਦੇਣੀ ਆ, ਹਰਾ ਪਾਣੀ ਪਾ ਦਿਓ ਤਾਂ ਵੀ ਅੱਗ ਬੁਝਾ ਦੇਣੀ ਆ। ਉਹ ਸਾਰੇ ਰੰਗਾਂ ਵਿੱਚ ਰਲ ਕੇ ਉਹ ਜਿਹਾ ਹੋ ਗਿਆ, ਪਰ ਆਪਣੀ ਠੰਡਤਾ, ਆਪਣੀ ਸੀਤਲਤਾ ਨਹੀਂ, ਆਪਣਾ ਗੁਣ ਨਹੀਂ ਉਹ ਛੱਡਦਾ। ਸਿੱਖ ਭਾਵੇਂ ਕਿਸੇ ਰੰਗ ਦੇ ਵਿੱਚ ਹੋਵੇ, ਉਹ ਭਗਤੀ ਦੇ ਰੰਗ ਵਿੱਚ ਹੋਵੇ, ਉਹ ਸ਼ਕਤੀ ਦੇ ਰੰਗ ਵਿੱਚ ਹੋਵੇ, ਉਹ ਸੇਵਾ ਦੇ ਰੰਗ ਵਿੱਚ ਹੋਵੇ, ਉਹ ਸਿਮਰਨ ਦੇ ਰੰਗ ਵਿੱਚ ਹੋਵੇ, ਸਿੱਖ ਕਿਸੇ ਵੀ ਰੰਗ ਦੇ ਵਿੱਚ ਹੋਵੇ, ਪਰ ਆਪਣਾ ਪਰ ਉਪਕਾਰੀ ਸੁਭਾਅ ਨਹੀਂ ਛੱਡਦਾ। ਇਹ ਸੰਤ ਦੀ, ਸਿੱਖ ਦੀ ਨਿਸ਼ਾਨੀ ਹੈ। ਸਭਨਾ ਰੰਗਾਂ ਨੂੰ ਮਿਲੈ ਰਲ ਜਾਏ ਰਲਾਇਆ, ਪਰ ਉਪਕਾਰ ਕਮਾਵਦਾ। ਸੁਭਾਅ ਹੀ ਇਹ ਹੈ, ਸਦਾ ਪਰ ਉਪਕਾਰ ਹੀ ਕਰਨਾ ਹੈ। ਕਿਸੇ ਦੀ ਬੁਰਾਈ ਤੇ ਕਰਨੀ ਨਹੀਂ ਹੈ, ਕਿਸੇ ਦਾ ਬੁਰਾ ਤੇ ਕਰਨਾ ਹੀ ਨਹੀਂ ਹੈ। ਜੇ ਕਿਤੇ ਦੁਸ਼ਮਣ ਵੀ ਨੀਵਾਂ ਹੋ ਕੇ ਆ ਜਾਏ ਨਾ, ਸਿੱਖ ਦੁਸ਼ਮਣ ਦਾ ਵੀ ਬੁਰਾ ਨਹੀਂ ਕਰਦਾ। ਨੀਵਾਂ ਹੋ ਕੇ ਆ ਗਿਆ ਜਦੋਂ। ਤੁਸੀਂ ਇੱਕ ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਬਾਦਸ਼ਾਹ ਜਹਾਂਗੀਰ ਨੇ। ਕੀਤਾ ਜੀ। ਬਾਦਸ਼ਾਹ ਜੀ ਦੀ ਜਿਹੜੀ ਬਾਦਸ਼ਾਹ ਦੀ ਮੁਤੱਸਬੀ ਨੀਤੀ ਸੀ, ਉਹ ਸਭ ਤੋਂ ਵੱਡਾ ਕਾਰਨ ਸੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਸ਼ਹੀਦੀ ਦੇ ਲਈ। ਪਰ ਉਹੀ ਬਾਦਸ਼ਾਹ ਜਹਾਂਗੀਰ ਹੈ ਜਿਹੜਾ, ਉਹਦਾ ਪੁੱਤਰ ਹੈ ਸ਼ਾਹਜਹਾਂ, ਉਹ ਗੁਰੂ ਪਾਤਸ਼ਾਹ ਦੇ ਦਰ ਦੇ ਉੱਤੇ ਆਉਂਦਾ। ਜਹਾਂਗੀਰ ਬਾਦਸ਼ਾਹ ਖੁਦ ਚੱਲ ਕੇ ਗੁਰੂ ਦਰਬਾਰ ਵਿੱਚ ਆਉਂਦਾ। ਪਾਤਸ਼ਾਹ ਉਹ ਭੁੱਲ ਜਾਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨੂੰ ਸਨਮਾਨ ਦਿੰਦੇ ਨੇ। ਔਰੰਗਜ਼ੇਬ ਸਾਰੀ ਜ਼ਿੰਦਗੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘਰ ਨੂੰ ਉਜਾੜਨ ਦੇ ਲਈ ਯਤਨਸ਼ੀਲ ਰਿਹਾ। ਗੁਰੂ ਪਾਤਸ਼ਾਹ ਸਾਰਾ ਪਰਿਵਾਰ ਸੀ ਜਿਹੜਾ, ਸਿੱਖ ਸੀ ਜਿਹੜੇ ਸ਼ਹੀਦ ਕੀਤੇ ਔਰੰਗਜ਼ੇਬ ਨੇ। ਪਰ ਉਸੇ ਔਰੰਗਜ਼ੇਬ ਦਾ ਪੁੱਤਰ ਹੈ ਸ਼ਹਿਜ਼ਾਦਾ ਮੁਅੱਜ਼ਮ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬੇਨਤੀ ਕਰਦਾ, ਤੁਹਾਡੀ ਮਦਦ ਚਾਹੀਦੀ ਹੈ ਪਾਤਸ਼ਾਹ। ਗੁਰੂ ਪਾਤਸ਼ਾਹ ਜਥਾ ਭੇਜਦੇ ਆਪਣਾ। ਇਹ ਕਹਿੰਦੇ ਹੀ ਨਹੀਂ ਹੈ ਕਿ ਤੂੰ ਕਿਹਦਾ ਪੁੱਤਰ ਹੈ ਜਿਹਨੇ ਸਾਡੇ ਪੁੱਤਰ ਸ਼ਹੀਦ ਕਰਵਾਏ, ਤੇ ਤੇਰੇ ਪਿਓ ਨੇ ਸਾਡੇ ਪੁੱਤਰ ਸ਼ਹੀਦ ਕਰਵਾਏ ਤੇ ਅਸੀਂ ਤੇਰੀ ਮਦਦ ਨਹੀਂ ਕਰਾਂਗੇ। ਕਿਹਾ ਹੀ ਨਹੀਂ ਗੁਰਮੁਖੋ, ਬਦਲੇ ਦੀ ਭਾਵਨਾ ਹੀ ਨਹੀਂ ਹੈ।
ਕਿਹਦਾ ਪੁੱਤਰ ਮਦਦ ਮੰਗ ਰਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ? ਜਿਸ ਦੇ ਪਿਤਾ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ। ਪਾਤਸ਼ਾਹ ਨੇ ਕਿਹਾ ਨਹੀਂ, ਸ਼ਰਨ ਵਿੱਚ ਹੈ। ਜਦੋਂ ਸ਼ਰਨ ਵਿੱਚ ਹੀ ਕੋਈ ਆ ਗਿਆ, ਜਦੋਂ ਨੀਵਾਂ ਹੋ ਕੇ ਕੋਈ ਆ ਗਿਆ, ਪਾਤਸ਼ਾਹ ਕਹਿੰਦੇ ਫਿਰ ਅਸੀਂ ਸ਼ਰਨ ਦੇ ਹਿਸਾਬ ਨਾਲ ਦੀਨ ਕਰਕੇ ਵੇਖਣਾ ਹੈ। ਇਸ ਲਈ ਪਰ ਉਪਕਾਰ ਕਮਾਵਦਾ ਰੱਬੀ ਸੰਤ ਜਨ, ਗੁਰਮੁਖ ਜਨ ਕਮਾਉਂਦੇ ਨੇ, ਪਰ ਉਪਕਾਰ ਹੀ ਕਮਾਉਂਦੇ ਨੇ, ਮੰਦਾ ਤੇ ਕਰਦੇ ਨਹੀਂ ਕਿਸੇ ਦਾ। ਸਿੱਖ ਹੋਵੇ ਕਿਸੇ ਦਾ ਮੰਦਾ ਸੋਚਦਾ ਵੀ ਨਹੀਂ ਹੈ ਗੁਰਮੁਖ। ਇਹ ਸਿੱਖ ਦਾ ਸੁਭਾਅ ਹੈ, ਇਹ ਪਾਣੀ ਦਾ ਸੁਭਾਅ ਹੈ ਗੁਰਮੁਖੋ। ਪਰ ਉਪਕਾਰ ਕਮਾਵਦਾ ਉਨ ਆਪ ਗਵਾਇਆ, ਆਪਣਾ ਆਪ ਤੇ ਗਵਾ ਲੈਂਦਾ ਹੈ, ਆਪਣੇ ਔਗਣਾਂ ਨੂੰ ਤੇ ਛੱਡ ਦਿੰਦਾ ਹੈ। ਕਾਠ ਨਾ ਡੋਬੈ ਪਾਲ ਕੈ ਸੰਗ ਲੋਹ ਤਰਾਇਆ। ਕਾਠ ਨਾ ਡੋਬੈ, ਕਾਠ ਕਹਿੰਦੇ ਲੱਕੜ ਨੂੰ। ਕਹਿਣ ਲੱਗੇ ਇੱਕ ਦਿਨ ਲੋਹੇ ਨੇ, ਪੱਥਰਾਂ ਨੇ ਆ ਕੇ ਪਾਣੀ ਨੂੰ ਪੁੱਛਿਆ, ਤੂੰ ਸਾਨੂੰ ਡਬੋ ਦਿੰਦਾ ਹੈ, ਹੇ ਪਾਣੀ, ਤੇਰੇ ਕੋਲੇ ਲੋਹਾ ਆਉਂਦਾ ਤੂੰ ਡਬੋ ਦਿੰਦਾ, ਤੇਰੇ ਕੋਲੇ ਪੱਥਰ ਆਉਂਦੇ ਨੇ ਤੂੰ ਡਬੋ ਦਿੰਦਾ, ਪਰ ਤੂੰ ਲੱਕੜ ਨੂੰ ਕਿਉਂ ਨਹੀਂ ਡਬੋਂਦਾ? ਲੱਕੜ ਨੂੰ ਕਿਉਂ ਨਹੀਂ ਡਬੋਂਦਾ? ਤੇ ਪਾਣੀ ਕਹਿਣ ਲੱਗਾ, ਲੱਕੜ ਨੂੰ ਮੈਂ ਆਪ ਪਾਲਿਆ ਹੈ, ਲੱਕੜ ਨੂੰ ਮੈਂ ਆਪ ਪਾਲਿਆ ਹੈ, ਤੇ ਜਿਹਨੂੰ ਆਪ ਪਾਲਿਆ ਹੋਵੇ ਨਾ, ਉਹਨੂੰ ਡਬੋਇਆ ਨਹੀਂ ਜਾਂਦਾ ਹੁੰਦਾ। ਇਹ ਸਿੱਖ ਦਾ ਸੁਭਾਅ ਹੈ ਗੁਰਮੁਖੋ, ਇਹ ਸੰਤ ਦਾ ਸੁਭਾਅ ਹੈ, ਇਹ ਗੁਰੂ ਦਾ ਸੁਭਾਅ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਕੋਲੇ ਕਰਤਾਰਪੁਰ ਦੀ ਧਰਤੀ ਤੇ ਪੈਂਦੇ ਖਾਂ ਚੜ੍ਹ ਕੇ ਆ ਗਿਆ। ਪੈਂਦੇ ਖਾਨ ਕੌਣ ਹੈ? ਗੁਰੂ ਪਾਤਸ਼ਾਹ ਦੇ ਘਰ ਵਿੱਚ ਗੁਰਮੁਖ ਨੌਕਰੀ ਕਰਦਾ ਸੀ। ਗੁਰੂ ਪਾਤਸ਼ਾਹ ਨੇ ਛੋਟਾ ਹੁੰਦਾ ਇਹ ਕਹਿ ਲਓ ਪਾਲਿਆ ਸੀ, ਵੱਡਾ ਕੀਤਾ ਸੀ, ਜਵਾਨ ਵਿਆਹ ਕੀਤਾ ਸੀ ਉਹਦਾ ਆਪਣੇ ਹੱਥਾਂ ਦੇ ਨਾਲ, ਉਹਨੂੰ ਘਰ ਬਣਾ ਕੇ ਦਿੱਤਾ ਸੀ, ਉਹਨੂੰ ਅਭਿਆਸ ਕਰਾ ਕਰਾ ਕੇ ਉੱਚਾ ਸੂਰਮਾ ਪਹਿਲਵਾਨ ਬਣਾਇਆ ਸੀ ਵੱਡਾ। ਚੜ੍ਹ ਕੇ ਆ ਗਿਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾ ਪਹਿਲਾਂ ਮੌਕਾ ਦਿੰਦੇ ਆ ਵੀ ਪੈਂਦੇ ਖਾਨ ਹੁਣ ਚੜ੍ਹ ਕੇ ਆ ਗਿਆ, ਵਾਰ ਕਰ। ਉਹਨੇ 3 ਵਾਰ ਗੁਰੂ ਹਰਗੋਬਿੰਦ ਸਾਹਿਬ ਤੇ ਕੀਤੇ ਗੁਰਮੁਖੋ। ਤੇ 3 ਵਾਰ ਕਰਨ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਉਹਦੇ ਉੱਤੇ ਤਲਵਾਰ ਨਹੀਂ ਚਲਾਉਂਦੇ, ਪਹਿਲਾਂ ਢਾਲ ਮਾਰਦੇ ਉਹਦੇ ਸਿਰ ਵਿੱਚ।
ਤਲਵਾਰ ਨਹੀਂ ਚਲਾਈ। ਉਹ ਤਿੰਨ ਵਾਰ ਕੀਤੇ ਗੁਰੂ ਹਰਗੋਬਿੰਦ ਸਾਹਿਬ ਤੇ ਉਹਨੇ। ਗੁਰੂ ਪਾਤਸ਼ਾਹ ਨੇ ਢਾਲ ਮਾਰ ਕੇ ਕਿਹਾ, ਪੈਂਦੇ ਖਾਨ ਪੁੱਤਰ, ਵਾਰ ਇੰਜ ਨਹੀਂ ਇੰਜ ਕਰੀਦਾ। ਗੁੱਸੇ ਨਹੀਂ ਆਇਆ ਗੁਰੂ ਪਾਤਸ਼ਾਹ ਨੂੰ। ਗੁਰਮੁਖੋ ਥੱਲੇ ਡਿੱਗਿਆ, ਉਹਦਾ ਸਿਰ ਇੱਥੋਂ ਮੱਥਾ ਫਟ ਗਿਆ। ਜੋ ਢਾਲ ਮਾਰੀ ਗੁਰੂ ਹਰਗੋਬਿੰਦ ਸਾਹਿਬ ਨੇ ਤੇ ਛਾਂ ਕਰ ਲਈ ਗੁਰੂ ਹਰਗੋਬਿੰਦ ਸਾਹਿਬ ਨੇ, ਉਹਦੇ ਮੁੱਖ ਉੱਤੇ ਛਾਂ ਕਰ ਲਈ। ਸਿੱਖਾਂ ਨੇ ਕਿਹਾ, ਪਾਤਸ਼ਾਹ ਚੜ੍ਹ ਕੇ ਆ ਗਿਆ, ਤੁਹਾਡੇ ਉੱਤੇ ਵਾਰ ਕਰਦਾ ਵਾਰ-ਵਾਰ, ਤੁਸੀਂ ਛਾਂ ਕਰਕੇ ਬੈਠੇ ਹੋ। ਪਾਤਸ਼ਾਹ ਕਹਿੰਦੇ ਹੱਥੀਂ ਪਾਲਿਆ ਸੀ, ਹੱਥੀਂ ਪਾਲਿਆ। ਗੁਰੂ ਦਾ ਪਰਉਪਕਾਰ ਆ ਨਾ। ਗੁਰੂ ਬੰਦਾ ਕਹਿੰਦਾ ਮੈਨੂੰ ਗੁੱਸਾ ਆ ਗਿਆ, ਕਈ ਵਾਰ ਆਪਾਂ ਕਹਿ ਦਿੰਦੇ ਮੈਨੂੰ ਜੀ ਗੁੱਸਾ ਆ ਗਿਆ, ਪਰ ਗੁਰੂ ਐਸਾ ਹੈ ਜਿਹਨੂੰ ਜੰਗ ਦੇ ਮੈਦਾਨ ਦੁਸ਼ਮਣ ਉੱਤੇ ਵੀ ਗੁੱਸਾ ਨਹੀਂ ਆਉਂਦਾ। ਗੁਰਮੁਖੋ, ਗੁਰੂ ਨੇ ਆਪਣਾ ਪਰਉਪਕਾਰ ਵਿਸਾਰਿਆ ਹੀ ਨਹੀਂ। ਇਸ ਕਰਕੇ ਕਾਠ ਨਾ ਡੋਬੈ ਪਾਲਕੈ, ਲੱਕੜੀ ਨੂੰ ਡੋਬਾਉਂਦਾ ਹੀ ਨਹੀਂ ਹੈ ਕਿਉਂਕਿ ਪਾਲੀ ਹੁੰਦੀ ਹੈ ਆਪ। ਜਿਹੜਾ ਗੁਰੂ ਦੇ ਚਰਨਾਂ ਵਿੱਚ ਬੈਠਾ ਹੈ ਨਾ, ਕਿਹਾ ਸੀ, ਸ਼ਾਇਦ ਮੈਂ ਇੱਥੇ ਬੇਨਤੀ ਕੀਤੀ ਸੀ, ਜਦੋਂ ਉਹ ਡਿੱਗੇ ਪਏ ਨਾ ਭਾਈ ਦਇਆ ਵਾਹਿਗੁਰੂ ਮੁਕਤਸਰ ਸਾਹਿਬ ਦੀ ਜੰਗ ਵਿੱਚ ਭਾਈ ਮਹਾ ਸਿੰਘ ਵਰਗੇ, ਉਹ ਗੋਦੀ 'ਚ ਪਿਆ ਭਾਈ ਮਹਾ ਸਿੰਘ। ਉਹਨੇ ਕਿਹਾ, ਪਾਤਸ਼ਾਹ ਮੈਂ ਆਪਣੇ ਲਈ ਕੁਝ ਨਹੀਂ ਮੰਗਦਾ, ਜੋ ਤੈਨੂੰ ਛੱਡ ਕੇ ਚਲੇ ਗਏ ਉਹਨਾਂ ਦਾ ਬਦਾਵਾ ਪਾੜ ਦੇ। ਚੇਤਾ ਰੱਖੋ, ਭਾਈ ਮਹਾ ਸਿੰਘ ਬਦਾਵਾ ਲਿਖਣ ਵਾਲਿਆਂ ਵਿੱਚ ਨਹੀਂ, ਉਹ ਪੜਵਾਉਣ ਵਾਲਿਆਂ ਵਿੱਚ ਹੈ। ਭਾਈ ਮਹਾ ਸਿੰਘ ਖਾਨਦਾਨੀ ਸਿੱਖ ਹੈ। ਉਹਦਾ ਪਿਓ ਹੈ ਭਾਈ ਰਾਏ ਸਿੰਘ, ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦਾ ਸਿੱਖ ਹੈ ਭਾਈ ਰਾਏ ਸਿੰਘ, ਤਾਂ ਖਾਨਦਾਨੀ ਸਿੱਖ ਹੈ। ਕਹਿਣ ਲੱਗੇ ਜਿਹੜੇ ਛੱਡ ਕੇ ਚਲੇ ਗਏ ਪਾਤਸ਼ਾਹ ਬਦਾਵੀਏ ਹੋ ਗਏ ਨੇ, ਬਸ ਮੈਂ ਇਹ ਚਾਹੁੰਦਾ ਉਹਨਾਂ ਦਾ ਬਦਾਵਾ ਪਾੜ ਦਿਓ। ਤੇ ਜਦੋਂ ਇੱਦਾਂ ਬਦਾਵਾ ਪਾੜਨ ਲੱਗੇ ਨਾ, ਕੋਲ ਖੜੇ ਸਿੱਖ ਨੇ ਕਿਹਾ ਸੀ, ਪਾਤਸ਼ਾਹ ਉਹਨਾਂ ਦਾ ਬਦਾਵਾ ਪਾੜ ਦਿਓ, ਛੱਡ ਕੇ ਚਲੇ ਗਏ, ਜਿਹੜੇ ਕਹਿ ਕੇ ਚਲੇ ਗਏ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਉਹਨਾਂ ਨੂੰ ਮਾਫ ਕਰਦੇ ਪਏ ਹੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਉਹ ਕਹਿ ਕੇ ਗਏ ਆ, ਕਿਹਾ ਤੇ ਉਹਨਾਂ ਨੇ ਹੀ ਹੈ ਨਾ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਭਾਈ ਸਿੱਖੋ, ਮੈਂ ਤੇ ਕਦੇ ਨਹੀਂ ਕਿਹਾ ਵੀ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਤੁਹਾਡਾ ਗੁਰੂ ਨਹੀਂ, ਮੈਂ ਤੇ ਕਦੇ ਨਹੀਂ ਕਹਾਂਗਾ। ਇਹ ਸੁਭਾਅ ਹੈ ਗੁਰਮੁਖੋ ਗੁਰੂ ਦਾ। ਸਿੱਖ 100 ਵਾਰੀ ਕਹਦੇ ਮੈਂ ਨਹੀਂ ਤੈਨੂੰ ਮੰਨਦਾ, ਗੁਰੂ ਕਹਿੰਦਾ ਤੂੰ ਹੈ ਤੇ ਮੇਰਾ ਹੀ ਹੈ।
ਗੁਰੂ ਦਾ ਸੁਭਾਅ ਹੈ ਗੁਰਮੁਖੋ, ਗੁਰੂ ਉਸ ਪਾਣੀ ਵਰਗਾ ਹੈ ਜਿਹੜਾ ਲੱਕੜ ਨੂੰ ਡੁਬੋਂਦਾ ਹੀ ਨਹੀਂ, ਕਿਉਂਕਿ ਲੱਕੜ ਆਪ ਪਾਲੀ ਹੁੰਦੀ ਹੈ। ਕਾਠ ਨਾ ਡੋਬੈ ਪਾਲਕੈ ਸੰਗ ਲੋਹ ਤਰਾਇਆ। ਤੇ ਜਿਹੜਾ ਲੋਹਾ ਕੱਲਾ ਆਵੇ ਤੇ ਡੁਬੋ ਦਿੰਦਾ ਪਾਣੀ। ਬੇਨਤੀ ਬੜੇ ਧਿਆਨ ਨਾਲ ਸਮਝੋ। ਸੰਗ ਲੋਹ ਤਰਾਇਆ, ਜੇ ਕੱਲਾ ਲੋਹਾ ਆਇਆ ਡੁਬੋ ਦਿੱਤਾ ਪਾਣੀ ਨੇ, ਪਰ ਜੇ ਲੋਹਾ ਲੱਕੜ ਨੂੰ ਨਾਲ ਲੈ ਕੇ ਆ ਗਿਆ ਫਿਰ ਲੋਹਾ ਵੀ ਤਰ ਗਿਆ। ਸੰਗ ਲੋਹ ਤਰਾਇਆ। ਵਾਹਿਗੁਰੂ ਵਾਹਿਗੁਰੂ। ਕਾਠ ਨ ਡੋਬੈ ਪਾਲਕੈ ਸੰਗ ਲੋਹ ਤਰਾਇਆ, ਵੂਠੈ ਮੀਂਹ ਸਕਾਲ ਹੋਏ। ਵੂਠੈ ਮੀਂਹ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਕਹਿਣ ਲੱਗੇ ਜਦੋਂ ਮੀਂਹ ਪੈਂਦਾ ਹੈ, ਜਦੋਂ ਮੀਂਹ ਪੈਂਦਾ ਨਾ, ਵੂਠੈ ਮੀਂਹ, ਮੀਂਹ ਪਿਆ, ਸੁਕਾਲ ਹੋਏ। ਸੁਕਾਲ ਹੋਏ ਦਾ ਅਰਥ ਹੈ, ਕਹਿਣ ਲੱਗੇ ਚੰਗਾ ਸਮਾਂ ਆ ਗਿਆ। ਸੋ ਕਾਲ, ਕਾਲ ਕਹਿੰਦੇ ਨੇ ਸਮੇਂ ਨੂੰ, ਅੱਗੇ ਲੱਗ ਗਿਆ ਸੋ ਕਾਲ, ਚੰਗਾ ਸਮਾਂ। ਜਦੋਂ ਮੀਂਹ ਪੈਂਦਾ ਸੁਕਾਲ ਹੋਏ, ਰਸ ਕਸ ਉਪਜਾਇਆ। ਫਿਰ ਧਰਤੀ ਹੈ ਨਾ ਜਿਹੜੀ, ਕਹਿਣ ਲੱਗੇ ਪਾਣੀ ਜਦੋਂ ਧਰਤੀ ਉੱਤੇ ਮੀਂਹ ਬਣ ਕੇ ਵਰਸਦਾ, ਫਿਰ ਸਾਰੀ ਧਰਤੀ ਵਿੱਚੋਂ ਇੱਦਾਂ ਹਰਿਆਲੀ ਪੈਦਾ ਹੋ ਜਾਂਦੀ ਹੈ, ਰਸ ਕਸ ਪੈਦਾ ਹੋ ਜਾਂਦੇ ਨੇ। ਸੁੱਕੀ ਧਰਤੀ ਦੇ ਵਿੱਚੋਂ ਵੀ ਘਾਹ ਪੈਦਾ ਹੋ ਜਾਂਦਾ ਹੈ, ਹਰਿਆਵਲ ਪੈਦਾ ਹੋ ਜਾਂਦੀ ਹੈ। ਪਾਣੀ ਦਾ ਸੁਭਾਅ ਹੈ, ਜੇ ਇਕੱਠਾ ਕਿਤੇ ਹੋ ਕੇ ਵਰਸੇ ਤੇ ਸੁੱਕੀ ਧਰਤੀ ਨੂੰ ਵੀ ਹਰਾ ਭਰਾ ਕਰ ਦਿੰਦਾ ਹੈ। ਜੀਵੰਦਿਆਂ, ਅਖੀਰ ਤੇ ਕਹਿੰਦੇ ਨੇ, ਜੀਵੰਦਿਆਂ ਮਰ ਸਾਧ ਹੋਏ। ਇੱਦਾਂ ਭਾਈ ਜਿਹੜੇ ਗੁਰਮੁਖ ਜਨ ਹੁੰਦੇ ਨੇ, ਜਿਹੜੇ ਸਾਧੂ ਜਨ ਹੁੰਦੇ ਨੇ, ਉਹ ਇੱਦਾਂ ਦੇ ਸੁਭਾਅ ਵਾਲੇ ਹੁੰਦੇ ਨੇ। ਸਾਧੂਆਂ ਦਾ ਸੁਭਾਅ ਵੀ ਪਾਣੀ ਵਰਗਾ ਹੁੰਦਾ ਹੈ। ਜੀਵਦਿਆਂ ਮਰ ਸਾਧ ਹੋਏ। ਆਪਾਂ ਜੀਵੰਦਿਆਂ ਮਰ ਦਾ ਕੀ ਅਰਥ ਹੈ? ਜਿਉਂਦਿਆਂ ਜੀ ਆਪਾ ਭਾਵ ਛੱਡ ਦੇਣਾ। ਸਰੀਰ ਜਿਉਂਦਾ ਹੈ, ਆਤਮਾ ਜਿਉਂਦੀ ਹੈ, ਪਰ ਵਿੱਚੋਂ ਔਗਣ ਨੇ ਜਿਹੜੇ ਉਹ ਮਾਰ ਦਿੱਤੇ। ਆਪਣੇ ਅੰਦਰ ਦੇ ਔਗਣਾਂ ਨੂੰ ਮਾਰ ਦੇਣਾ, ਆਪਣੇ ਅੰਦਰ ਦੀ ਹਉਮੈ ਹੰਕਾਰ ਨੂੰ ਮਾਰ ਦੇਣਾ, ਇਹ ਹੁੰਦਾ ਜਿਉਂਦੇ ਜੀ ਮਰ ਜਾਣਾ। ਜੀਵੰਦਿਆਂ, ਜਿਉਂਦਿਆਂ ਹੋਇਆਂ ਮਰ ਜਾਈਏ, ਅਰਥ ਕੀ ਬਣਿਆ? ਅੰਦਰ ਦੇ ਪਾਪਾਂ ਨੂੰ ਮਾਰ ਲਈਏ। ਸਾਧ ਹੋਏ, ਫਿਰ ਸਾਧ ਹੋ ਜਾਈਦਾ। ਸਾਧੂ ਬਣਨ ਦੇ ਲਈ ਕੀ ਕਰਨਾ ਪੈਂਦਾ ਹੈ, ਇਹ ਸਮਝਾ ਰਹੇ ਨੇ। ਸਾਧੂ ਬਣਨ ਦੇ ਲਈ ਬਾਹਰ ਦੇ ਤਿਲਕ ਲਾਉਣ ਦੀ ਲੋੜ ਨਹੀਂ ਹੈ, ਸਾਧੂ ਬਣਨ ਦੇ ਲਈ ਲੰਮੇ ਚੋਲੇ ਪਾਉਣ ਦੀ ਲੋੜ ਨਹੀਂ ਹੈ, ਸਾਧੂ ਬਣਨ ਦੇ ਲਈ ਅੰਦਰ ਦੇ ਔਗਣਾਂ ਨੂੰ ਮਾਰਨ ਦੀ ਲੋੜ ਹੈ।
ਜਿਹੜੇ ਅੰਦਰ ਤੋਂ ਆਪਣੇ ਔਗਣਾਂ ਨੂੰ, ਵਿਕਾਰਾਂ ਨੂੰ, ਬੁਰਾਈਆਂ ਨੂੰ ਮਾਰ ਲੈਂਦੇ ਨੇ, ਉਹ ਜਿਉਂਦੇ ਜੀ ਵਿਕਾਰਾਂ ਨੂੰ ਮਰ ਕੇ ਸਾਧ ਹੋ ਜਾਂਦੇ ਆ। ਜੀਵੰਦਿਆਂ ਮਰ ਸਾਧ ਹੋਏ ਸਫਲਿਓ ਜੱਗ ਆਇਆ। ਉਹਨਾਂ ਦਾ ਸੰਸਾਰ ਉੱਤੇ ਆਉਣਾ ਸਫਲ ਹੋ ਜਾਂਦਾ ਹੈ, ਜਿਹੜੇ ਜਿਉਂਦੇ ਜੀ ਆਪਣੀਆਂ ਬੁਰਾਈਆਂ ਨੂੰ ਅੰਦਰ ਤੋਂ ਮਾਰ ਕੇ ਸੰਤ ਹੋ ਜਾਂਦੇ ਨੇ, ਸਾਧ ਹੋ ਜਾਂਦੇ ਨੇ, Gursikh ਹੋ ਜਾਂਦੇ ਹਨ। ਪਾਤਸ਼ਾਹ ਕਿਰਪਾ ਕਰਨ, ਗੁਰੂ ਕੀ ਬਾਣੀ, ਗੁਰੂ ਕੇ ਇੱਕ ਇੱਕ ਬਚਨ ਸਾਡੇ ਹਿਰਦੇ ਵਿੱਚ ਵਸ ਜਾਣ ਤੇ ਗੁਰਮੁਖੋ ਇਹ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਸਾਡੇ ਅੰਦਰ ਦੀਆਂ ਬੁਰਾਈਆਂ ਖਤਮ ਹੋ ਜਾਣ, ਸਾਡੇ ਅੰਦਰ ਦੇ ਔਗਣ ਖਤਮ ਹੋ ਜਾਣ। ਇਹਦੀ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।